ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜਿੱਥੇ ਗੱਲ ਕਰ ਲਈਏ ਪੰਜਾਬ ਭਰ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਉਹਨਾਂ ਦੀ ਗੱਲ ਕਰਾਂਗੇ, ਅ, ਜਿੱਥੇ ਸਰਕਾਰਾਂ ਵੀ ਅ, ਪ੍ਰਸ਼ਾਸਨਿਕ ਹੋਵੇ, ਚਾਹੇ ਉਹ ਅ, ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਜਿਸ ਤਰ੍ਹਾਂ ਵੀ ਅ, ਅ, ਟੀਮਾਂ ਹੈਗੀਆਂ ਵਾ, ਸਾਰੀਆਂ ਸਾਰੀਆਂ ਅੱਜ ਗਰਾਊਂਡ ਜ਼ੀਰੋ ਲੈਵਲ ਤੇ ਉਤਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਇੱਕ ਤਸਵੀਰ ਇਹ ਵੀ ਨਿੱਤਰ ਕੇ ਸਾਹਮਣੇ ਆਉਂਦੀ ਆ, ਪਰ ਕਿਤੇ ਨਾ ਕਿਤੇ ਜਿਹੜੀ ਤਸਵੀਰ ਆ, ਇਸ ਤਰ੍ਹਾਂ ਦੀ ਤਸਵੀਰ ਆ ਜਿਵੇਂ ਕਿ ਅ, ਦੇਖਿਆ ਹੜ੍ਹ ਪ੍ਰਭਾਵਿਤ, ਜਿਵੇਂ ਸਤਲੁਜ ਦੇ ਲਾਗੇ ਚਾਗੇ ਦਾ ਜਿਹੜਾ ਵਾਟਰ ਲੈਵਲ ਆ, ਉਹ ਕਾਫੀ ਉੱਪਰ ਹੋ ਚੁੱਕਿਆ ਵਾ। ਰੇਲਵੇ ਲਾਈਨਸ ਤੱਕ ਦਾ ਜਿਹੜਾ ਪਾਣੀ ਆ, ਉਹ ਆ ਚੁੱਕਿਆ ਵਾ, ਪਰ ਜਿਹੜੇ ਆ- ਆਸ-ਪਾਸ ਵਾਲੇ ਜਿਹੜੇ ਪਿੰਡ ਆ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ। ਆ ਵੱਖਰੇ ਵੱਖਰੇ ਸ਼ਹਿਰਾਂ ਤੋਂ ਸੂਚਨਾ ਮਿਲਦੀ ਆ ਕਿ ਅ, ਜਿਹੜਾ ਪਾਣੀ ਆ ਨੌਂ ਨੌਂ ਫੁੱਟ ਤੱਕ ਦਾ ਘਰਾਂ ਦੇ ਅ, ਉੱਤੇ ਆ ਗਿਆ। ਲੋਕ ਘਰਾਂ ਦੀ ਛੱਤਾਂ ਤੇ ਰਹਿ ਕੇ ਗੁਜ਼ਾਰਾ ਕਰਦੇ ਪਏ। ਉੱਥੇ ਹੀ ਇੱਕ ਬ੍ਰਾਹਮਣ ਭਲਾਈ ਬੋ- ਅ, ਬੋਰਡ ਦੇ ਜਿਹੜੇ ਚੇਅਰਮੈਨ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲ- ਲਗਾਏ ਗਏ ਨੇ, ਪੰਕਜ ਸ਼ਾਰਦਾ ਜੀ, ਉਹਨਾਂ ਨੇ ਵੱਲੋਂ ਨੇਕ ਜਿਹੜਾ ਉਪਰਾਲਾ ਕੀਤਾ ਗਿਆ ਵਾ। ਆ ਸਮੁੱਚੀ ਟੀਮ ਆ, ਉਹਨਾਂ ਦੀ ਗੱਲਬਾਤ ਵੀ ਕਰਾਂਗੇ। ਆ ਤਰਪਾਲਾਂ ਆ, ਪਹਿਲਾਂ ਤੁਹਾਨੂੰ ਤਰਪਾਲ ਦੇ ਬਾਰੇ ਦੱਸ ਦਈਏ। ਆਹ ਸਾਡੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ, ਇਹ ਜਿਹੜੀ ਤਰਪਾਲ ਆ, ਇਹਦੀ ਜਿਹੜੀ ਗੁਣਵੱਤਾ ਵਾ, ਬਹੁਤ ਹੀ ਜ਼ਿਆਦਾ ਮੋਟੀ ਆ ਤੇ ਤੇ ਬਹੁਤ ਹੀ ਜ਼ਿਆਦਾ ਆ, ਵੀ ਹ- ਵੀ ਚੱਲਣ ਵਾਲੀ ਆ, ਸਾਲੋਂ ਸਾਲ ਜਿਹੜੀ ਇਹ ਚੱਲਣ ਵਾਲੀ ਜਿਹੜੀ ਤਰਪਾਲ ਆ। ਇਹ ਕਿਤੇ ਨਾ ਕਿਤੇ ਅਹ, ਜਿਹੜੇ ਵੀ ਅਹ, ਇਸ ਵਿਅਕਤੀ ਨੂੰ ਲੋੜ ਆ ਇਸ ਤਰਪਾਲ ਦੀ, ਅਹ, ਸਮੁੱਚੀ ਜਿਹੜੀ ਆ ਟੀਮ ਨਾਲ ਸੰਪਰਕ ਕਰ ਸਕਦਾ। ਸਾਡੇ ਵਿੱਚ ਮੌਜੂਦ ਨੇ ਪੰਕ- ਅਹ, ਪੰਕਜ ਸ਼ਾਰਦਾ ਜੀ ਦੇ ਬੇਟੇ, ਉਹਨਾਂ ਨਾਲ ਵੀ ਗ- ਵੀ ਆਪਾਂ ਗੱਲਬਾਤ ਕਰਾਂਗੇ। ਹਾਂ ਸਰ, ਕੀ ਕਹਿਣਾ ਚਾਹੋਗੇ ਜੀ?
ਨਮਸਕਾਰ ਜੀ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਤੱਕ ਇੱਥੇ ਪਹੁੰਚੇ ਤੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਸਾਡੇ ਕੋਲ ਆਏ ਹੋ। ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਵੀ ਜਿਹੜਾ ਅੱਜ ਪੰਜਾਬ, ਜਿਹੜਾ ਸਾਰੀ ਦੁਨੀਆ ਲਈ ਕਦੀ ਕਿਤੇ ਆਪਦਾ ਆਉਂਦੀ ਹੈ ਤਾਂ ਸਭ ਤੋਂ ਅੱਗੇ ਪੰਜਾਬੀ ਵੱਧ ਕੇ ਖੜਦੇ ਨੇ। ਪਿੱਛੇ ਜਦੋਂ ਕੋਵਿਡ ਦਾ ਟਾਈਮ ਵੀ ਆਇਆ ਤਾਂ ਜਿੰਨੇ ਲੰਗਰ ਜਾਂ ਜਿੰਨੇ ਸਾਰਾ ਮਟੀਰੀਅਲ ਹੈ ਪੰਜਾਬੀਆਂ ਨੇ ਪ੍ਰੋਵਾਈਡ ਕਰਾਇਆ, ਇੰਨਾ ਮੈਨੂੰ ਨਹੀਂ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਕਿਸੇ ਨੇ ਪ੍ਰੋਵਾਈਡ ਕਰਾਇਆ ਹੋਊਗਾ। ਅਸੀਂ ਖੁਦ ਆਪ ਬਾਸਠ ਡੇਜ਼, ਬਾਹਠ ਦਿਨ ਅਸੀਂ ਸੜਕਾਂ ਦੇ ਉੱਤੇ ਰਹੇ ਹਾਂ, ਸੇਵਾ ਪ੍ਰਮਾਤਮਾ ਨੇ ਲਾਈ ਸੀ। ਪਰ ਇਸੇ ਤਰੀਕੇ ਮੈਂ ਗੁਜ਼ਾਰਿਸ਼ ਕਰਦਾ ਵੀ ਜੇ ਹੁਣ ਫੇਰ ਇੱਕ ਵਾਰੀ ਆਪਦਾ ਦਾ ਟਾਈਮ ਆਇਆ ਤਾਂ ਅਸੀਂ ਸਾਰੇ ਪੰਜਾਬ ਵਾਸੀ ਜਿਹੜਾ ਰਲ ਕੇ ਖੜੀਏ ਤੇ ਅਸੀਂ ਜੋ ਜਿੰਨੇ ਜੋਗੇ ਹੈਗੇ ਆ, ਜੋ ਤਿਲ ਫੁੱਲ ਪਾ ਸਕਦੇ ਆ ਕਰਕੇ ਆਪਣੇ ਪੰਜਾਬੀ ਭਰਾਵਾਂ ਦੀ ਭਰਾਵਾਂ ਜਿਹੜੇ ਉਹਨਾਂ ਦੀਆਂ ਫੈਮਿਲੀਆਂ ਨੇ, ਉਹਨਾਂ ਦੀ ਸਾਰਿਆਂ ਦੀ ਮਦਦ ਕਰੀਏ।
ਜਿਵੇਂ ਕਿ ਦੇਖਿਆ ਜਾ ਰਿਹਾ, ਹਰੇਕ ਜਿਹੜਾ ਵਰਗ ਆ ਆ, ਇਸ ਟਾਈਮ ਹ- ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਉਤਰ ਆਇਆ ਵਾ, ਜਿਵੇਂ ਕਿ ਲਾ ਲਓ ਪ੍ਰਸ਼ਾਸਨਿਕ ਲਾ ਲਓ, ਐਡਵੋਕੇਟ ਲਾ ਲਓ, ਚਾਹੇ ਉਹ ਪੱਤਰਕਾਰਤਾ ਵੀ ਭਾਈਚਾਰਾ ਵਾ, ਅੱਜ ਕੀ ਕਹਿਣਾ ਚਾਹੋਗੇ? ਜਿੱਥੇ ਪੰਜਾਬ ਤੁਸੀਂ ਗੱਲ ਵੀ ਕੀਤੀ ਆ ਵੀ ਪੰਜਾਬ ਹਮੇਸ਼ਾ ਹੀ ਫਰੰਟ ਫੁੱਟ ਤੇ ਰਿਹਾ, ਹਰੇਕ ਤਰ੍ਹਾਂ ਦੇ ਕੋਈ ਵੀ ਜਿ- ਜਿਸੇ ਪ੍ਰਕਾਰ ਦੀ ਵੀ ਆਪਦਾ ਆਈ ਹੋਵੇ, ਚਾਹੇ ਉਹ ਕਰੋਨਾ ਦੀ ਲਈ ਹੋਵੇ, ਚਾਹੇ ਈਵਨ ਕਿ ਕਿਸਾਨੀ ਅੰਦੋਲਨ ਦੇ ਵਿੱਚ ਵੀ ਪੰਜਾਬ ਦਾ ਰੋਲ ਪੂਰੇ ਭਾਰਤ ਲਈ ਬਹੁਤ ਅਹਿਮ ਰੋਲ ਰਿਹਾ ਵਾ। ਜਿੱਥੇ ਰਾਸ਼ਟਰੀ ਗਾਨ ਦੀ ਗੱਲ ਕਰ ਲਿੱਤੀ ਜਾਵੇ ਤਾਂ ਪੰਜਾਬ ਦਾ ਨਾਮ ਰਾਸ਼ਟਰੀ ਗਾਨ ਦੇ ਵਿੱਚ ਸਭ ਤੋਂ ਮੂਹਰੇ ਆਉਂਦਾ ਵਾ, ਪੰਜਾਬ ਸਿੰਧ ਗੁਜਰਾਤ ਮਰਾਠਾ। ਉਹਦੇ ਫਲਸਫੇ ਤੇ ਚੱਲਦਿਆਂ ਗੁਰੂਆਂ ਗੁਰੂਆਂ ਨੇ ਵੀ ਪਹਿਰਾ ਦਿੱਤਾ ਵਾ ਵੀ ਪੰਜਾਬ ਨੂੰ ਅਹ, ਗੁਰੂਆਂ ਪੀਰਾਂ ਦੀ ਧਰਤੀ ਆ। ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇਹ ਜਿਹੜੀ ਹਾਲਾਤ ਆ, ਜਿਹੜੀ ਆਪਦਾ ਬਣੀ ਹੋਈ ਆ, ਕਿੰਨੇ ਕੁ ਸਮੇਂ ਤੱਕ ਅਹ, ਵੀ ਅ, ਪੰਜਾਬ ਪੰਜਾਬ ਵਾਸੀ ਮੁੜ ਖੜੇ ਹੋਣਗੇ?
ਪੰਜਾਬੀ ਨੇ ਜੀ, ਇਹਨਾਂ ਨੇ ਤਾਂ ਅੱਜ ਨਹੀਂ ਰੁਕਿਆ ਤੇ ਕੱਲ੍ਹ ਨੂੰ ਖੜੇ ਹੋ ਜਾਣਾ, ਜਿਗਰੇ ਬਹੁਤ ਵੱਡੇ ਨੇ। ਤੇ ਜਦੋਂ ਸਰ ਗੱਲ ਆਉਂਦੀ ਹੈ, ਜਦੋਂ ਇਦਾਂ ਦੀ ਕੋਈ ਆਪਦਾ ਹੈ, ਉਦੋਂ ਜਿਹੜਾ ਪ੍ਰੋਫੈਸ਼ਨ ਹੈ ਉਹ ਇੱਕ ਪਾਸੇ ਚਲਾ ਜਾਂਦਾ ਜੀ। ਚਾਹੇ ਮੈਂ ਐਡਵੋਕੇਟ ਆ, ਮੇਰੇ ਫਾਦਰ ਜਰਨਲਿਸਟ ਨੇ, ਤੁਸੀਂ ਜਰਨਲਿਸਟ ਹੋ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਇਹ ਆਪਦਾ ਆਈ ਹੈ, ਆਪਾਂ ਕਿਸੇ ਨੂੰ ਖੂਨਦਾਨ ਕਰਦੇ ਹਾਂ, ਕਦੀ ਇਹ ਸੋਚ ਕੇ ਕਰਦੇ ਹਾਂ ਵੀ ਮੈਂ ਪੱਤਰਕਾਰ ਹਾਂ ਤੇ ਮੈਂ ਸਿਰਫ ਪੱਤਰਕਾਰ ਨੂੰ ਖੂਨ ਦੇਣਾ?
ਮੈਂ ਉਹ ਨਹੀਂ ਦੇਣਾ।
ਠੀਕ ਹੈ ਨਾ? ਸਾਡਾ ਜਿਹੜਾ ਉਹ ਦੇਖੋ ਇਸੇ ਤਰੀਕੇ ਜਿਹੜਾ ਇਹ ਦਾਨ ਹੈ, ਹੁਣ ਜਿੰਨੇ ਕੁ ਜੋਗੇ ਮਤਲਬ ਸਾਡੀਆਂ ਟੀਮਸ ਲੱਗੀਆਂ ਹੋਈਆਂ, ਸਾਰਾ ਕੁਝ ਕਰ ਰਹੇ ਆ, ਜਿਸ ਜਿਸ ਚੀਜ਼ ਦੀ ਲੋੜ ਹੈ, ਜਿੱਥੇ ਕਿਸੇ ਪਰਿਵਾਰ ਨੂੰ ਲੋੜ ਹੈ, ਜਿਹੜਾ ਉਸ ਚੀਜ਼ ਤੋਂ ਵੰਚਿਤ ਹੈ, ਅਸੀਂ ਉਹਨੂੰ ਉਹ ਚੀਜ਼ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਦਾਂ ਹੁਣ ਬਾਕੀ ਟੀਮਸ ਲੱਗੀਆਂ ਹੋਈਆਂ, ਪ੍ਰਸ਼ਾਸਨ ਲੱਗਿਆ ਹੋਇਆ, ਸਰਕਾਰਾਂ ਲੱਗੀਆਂ ਹੋਈਆਂ, ਸਾਰੇ ਪਾਸੇ ਜਿਹੜਾ ਇਸ ਟਾਈਮ ਸਰਪਲਸ ਫੂਡ ਹੈ, ਹੁਣ ਇਸ ਟਾਈਮ ਜਿਹੜੀ ਮੇਨ ਲੋੜ ਹੈ ਉਹ ਹੈ ਇਹਨਾਂ ਚੀਜ਼ਾਂ ਦੀ, ਕਿਉਂਕਿ ਹੁਣ ਪਾਣੀ ਅੱਗੇ ਬਰਸਾਤਾਂ ਰੁਕਦੀਆਂ ਤਾਂ ਘਟਣਾ ਹੈ। ਜਿਨ੍ਹਾਂ ਦੇ ਘਰ ਟੁੱਟ ਗਏ ਜਾਂ ਛੱਤਾਂ ਬਹਿ ਗਈਆਂ, ਉਹਨਾਂ ਨੂੰ ਇਹ ਤਰਪਾਲਾਂ ਦੀ ਜਾਂ ਫਿਰ ਮੈਡੀਸਨਸ ਦੀ ਬਹੁਤ ਜ਼ਿਆਦਾ ਇਸ ਟਾਈਮ ਲੋੜ ਹੈ। ਸੋ ਅਸੀਂ ਬੀੜਾ ਹੀ ਇਹ ਚੁੱਕਿਆ ਵੀ ਅਸੀਂ ਚੀਜ਼ ਉਹ ਉੱਥੇ ਪ੍ਰੋਵਾਈਡ ਕਰਾਈਏ ਜਿਹੜੀ ਉਹਨਾਂ ਨੂੰ ਫਿਲਹਾਲ ਦੀ ਘੜੀ ਵੀ ਕੰਮ ਆਏ, ਤੇ ਜੇ ਕੱਲ੍ਹ ਨੂੰ ਪਾਣੀ ਘਟਦਾ, ਬਾਰਿਸ਼ਾਂ ਘਟਦੀਆਂ, ਹਾਲਾਤ ਨਾਰਮਲ ਹੁੰਦੇ, ਤਾਂ ਵੀ ਇਹ ਚੀਜ਼ਾਂ ਉਹਨਾਂ ਦੇ ਲਾਈਫ ਟਾਈਮ ਕੰਮ ਆਉਣ। ਜਿਹੜੀ ਅਸੀਂ ਤਰਪਾਲ ਵੀ ਪ੍ਰੋਵਾਈਡ ਕਰਾ ਰਹੇ ਹਾਂ ਨਾ, ਕਈ ਲੋਕ ਜਿਵੇਂ ਤੁਸੀਂ ਦੇਖੋਗੇ ਜਿਹਨੂੰ ਚਾਰ ਤਰਪਾਲਾਂ ਲੈ ਕੇ ਜਾਣੀਆਂ, ਉਹ ਪਲਾਸਟਿਕ ਦੇ ਲਿਫਾਫੇ ਵਰਗੀਆਂ ਲੈ ਜਾਂਦੇ। ਅਸੀਂ ਤਾਂ ਬਾਬਾ ਜੀ ਦੀ ਫੈਕਟਰੀ ਹੈ, ਮੇਰੇ ਫਾਦਰ ਸਾਹਿਬ ਦੇ ਦੋਸਤ ਨੇ, ਉਹਨਾਂ ਦਾ ਬੇਟਾ ਵੀ ਵਾਰਿਸ ਖੜਾ ਹੈ। ਤਰਪਾਲ ਹੀ ਘੱਟੋ ਘੱਟ ਤੁਸੀਂ ਦੇਖੋਗੇ ਤਾਂ ਇੰਨੀ ਘੱਟੋ ਘੱਟ ਉਹਦੀ ਐਮ ਐਮ ਜਿੰਨੀ ਥਿਕਨੈਸ ਹੈ, ਔਰ ਇਹ ਤਰਪਾਲ ਜੇ ਕੋਈ ਨੀਚੇ ਵੀ ਵਿਛਾਉਂਦਾ ਜਾਂ ਆਪਣੀ ਛੱਤ ਤੇ ਵੀ ਪਾਉਂਦਾ ਤਾਂ ਮੇਰੇ ਮੈਨੂੰ ਲੱਗਦਾ ਵੀ ਪੰਜ ਸੱਤ ਦਸ ਸਾਲ ਇਹ ਕਿਤੇ ਜਾਊਗੀ ਜੀ। ਸੋ ਇਹ ਹੈ ਵੀ ਠੀਕ ਹੈ, ਅਸੀਂ ਜਿੰਨੇ ਜੋਗੇ ਹੈਗੇ ਆ ਕੁਆਲਿਟੀ ਪ੍ਰੋਡਕਟ ਪ੍ਰੋਵਾਈਡ ਕਰਾ ਰਹੇ ਹਾਂ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ। ਜਿੱਥੇ ਕਿਸੇ ਨੂੰ ਹੋਰ ਵੀ ਲੋੜ ਹੋਊਗੀ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ।
ਸਰ ਨੰਬਰ ਦਾ
ਅਸੀਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹਨੂੰ ਕਵਰ ਅਪ ਕਰਕੇ ਤੇ ਪ੍ਰੋਵਾਈਡ ਕਰਾਵਾਂਗੇ
ਜੀ। ਸਰ, ਨੰਬਰ ਜਿਹੜਾ ਜਿਹੜਾ ਤੁਸੀਂ ਜਾਰੀ ਕੀਤਾ ਵਾ ਆਪਣੇ ਵੱਲੋਂ, ਅਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ। ਜਿਹੜਾ ਮੇਰਾ ਨੰਬਰ ਹੈ ਜੀ, ਉਹ ਹੈ nine seven seven nine nine two seven three seven three ਔਰ ਫਾਦਰ ਸਾਹਿਬ ਦਾ ਜਿਹੜਾ ਨੰਬਰ ਹੈ nine eight seven six nine zero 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 seven three। ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਕੋਈ ਨੰਬਰ ਨਹੀਂ ਮਿਲ ਪਾਉਂਦਾ ਜਾਂ ਫਿਰ ਨੈਟਵਰਕ ਦੀ ਵਜ੍ਹਾ ਨਾਲ ਕੁਛ ਹੈ, ਤਾਂ ਸਾਡੀ ਤੁਹਾਨੂੰ ਬੈਕ ਕਾਲ ਆਏਗੀ, ਜਾਂ ਤੁਸੀਂ ਦੋਨਾਂ ਦੇ ਵਿੱਚੋਂ ਕਿਸੇ ਵੀ ਨੰਬਰ ਤੇ ਸਾਡੇ ਸੋਸ਼ਲ ਮੀਡੀਆ ਚੈਨਲਸ ਦੇ ਉੱਤੇ ਵੀ ਤੁਸੀਂ ਸਾਨੂੰ ਕੰਟੈਕਟ ਕਰਕੇ ਸਾਨੂੰ ਇਨਫੋ ਪ੍ਰੋਵਾਈਡ ਕਰਾ ਸਕਦੇ ਹੋ। ਜਿੱਥੇ ਕਿਸੇ ਜਿਹੜੇ ਪੀੜਤ ਪਰਿਵਾਰ ਨੂੰ ਲੋੜ ਹੋਊਗੀ, ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚ ਕੇ ਜਿੰਨੇ ਜੋਗੇ ਹੈਗੇ ਉਨੀ ਮਦਦ।
ਜਿਵੇਂ ਕਿ ਸਰ ਨੇ ਗੱਲ ਕੀਤੀ, ਸਰ ਜਰਨਲਿਸਟ ਆ, ਸਾਡੇ ਵੱਡੇ ਵੀਰ ਜੀ ਹੈਗੇ ਨੇ ਅ, ਪੰਕਜ ਸ਼ਾਰਦਾ ਜੀ। ਆ, ਅ, ਮੈਂ ਜਦ ਜਦ ਆਪਣੀ ਗੱਲ ਕਰ ਲਵਾਂ, ਮੈਂ ਵੀ ਆਪ- ਆਪਣੇ ਵੱਲੋਂ ਇੱਕ ਭਾਈਚਾਰਾ ਹੁੰਦਾ ਵਾ ਸਾਡਾ, ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵੱਲੋਂ ਮੈਂ ਮਾਲਵਾ ਜ਼ੋਨ ਦਾ ਪ੍ਰੈਜ਼ੀਡੈਂਟ ਵੀ ਆ। ਪਰ ਉੱਥੇ ਜਿੱਥੇ ਸਰ ਨੇ ਮੈਨੂੰ ਕਿਹਾ ਵੀ ਜਿੱਥੇ ਵੀ ਆ ਵੀ ਸਾਡੀ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਖੜੇ ਆ, ਹਰ ਟਾਈਮ ਖੜੇ ਆ। ਚੈਨਲ ਚੈਨਲ ਦੇ ਪੱਖੋਂ ਲਈਏ, ਜਿਸ ਤਰ੍ਹਾਂ ਦੀ ਸਾਡੀ ਸੇਵਾ ਹੋਊਗੀ, ਤਨ ਮਨ ਧਨ ਦੇ ਨਾਲ ਅਸੀਂ ਵੀ ਕਰਨ ਜਾ ਰਹੇ ਹਾਂ। ਸਰ, ਇੱਕ ਜਿਹੜੀ ਇਹ ਦਰਦਨਾਕ ਜਿਹੜੀਆਂ ਤਸਵੀਰਾਂ ਆ ਰਹੀਆਂ ਵਾ, ਪਰ ਕਿਤੇ ਨਾ ਕਿਤੇ ਲੋਕ ਇੱਕ ਰਾਹਤ ਦਾ ਵਿਸ਼ਾ ਵਾ, ਰਾਹਤ ਪਹੁੰਚਾਉਣੀ ਆ, ਪਰ ਕਿਸੇ ਲਈ ਆਫਤ ਆ, ਕਿਸੇ ਲਈ ਰਾਹਤ ਆ। ਤਿੰਨ ਤਿੰਨ ਸੌ ਰੁਪਏ ਦੀ ਜਿਹੜੀ ਤਰਪਾਲਾਂ ਵਿਕਣ ਵਾਲੀਆਂ ਪੰਜ ਪੰਜ ਸੌ ਰੁਪਏ ਚ ਵਿਕ ਰਹੀਆਂ ਮਾਰਕੀਟ, ਉਸ ਬਾਰੇ ਕੀ ਟਿੱਪਣੀ ਕਰਨਾ ਚਾਹੋਗੇ?
ਸਰ, ਜਿੱਦਾਂ ਆਪਾਂ ਆਪਣੇ ਗ੍ਰੰਥਾਂ 'ਚ ਪੜ੍ਹਦੇ ਹਾਂ ਨਾ, ਇਹ ਸਭ ਮਾੜਾ ਚੰਗਾ ਇੱਥੇ ਹੀ ਹੈ। ਅਸੀਂ ਜਦੋਂ ਕੋਵਿਡ ਦੇ ਵਿੱਚ ਵੀ ਸੀਗੇ ਨਾ, ਤਾਂ ਉਦੋਂ ਚਲੋ ਕਹਿਣਾ ਨਹੀਂ ਚਾਹੀਦਾ, ਬਟ ਉਦੋਂ ਵੀ ਜਦੋਂ ਰਾਸ਼ਨ ਦੀ ਬਹੁਤ ਕਮੀ ਹੋ ਗਈ ਸੀ ਨਾ, ਅਸੀਂ ਜਦੋਂ ਲੰਗਰ ਵੰਡਣ ਜਾਂਦੇ ਹੁੰਦੇ ਸੀ, ਤਾਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹਾਂਗਾ ਵੀ ਅਸੀਂ ਇੱਕ ਜਗ੍ਹਾ ਲੰਗਰ ਵੰਡਣ ਗਏ, ਉੱਥੇ ਲਾਈਟ ਹੈ ਨਹੀਂ ਸੀ, ਨਾ ਹੀ ਕੋਈ ਰਾਸ਼ਨ ਪਹੁੰਚਦਾ ਹੋਇਆ। ਅਸੀਂ ਗੱਡੀ ਦੀਆਂ ਲਾਈਟਾਂ ਚਲਾ ਕੇ ਉੱਥੇ ਰਾਸ਼ਨ ਵੰਡਦੇ ਪਏ, ਤਾਂ ਸਾਨੂੰ ਇਹ ਪਤਾ ਲੱਗਿਆ ਵੀ ਸਾਡੇ ਨੀਚੇ ਪੈਰਾਂ ਥੱਲੇ ਕਬਰਾਂ ਨੇ, ਅਸੀਂ ਕਬਰਾਂ ਦੇ ਉੱਤੇ ਖੜ ਕੇ ਰਾਸ਼ਨ ਵੰਡ ਰਹੇ ਹਾਂ। ਔਰ ਉਸੇ ਹੀ ਪਿੰਡ ਦੇ ਜਿਹੜੇ ਡਿਪਾਰਟਮੈਂਟਲ ਸਟੋਰ ਸੀ, ਉਹਦੇ ਚਾਵਲ ਦਸ ਰੁਪਏ ਵੀਹ ਰੁਪਏ ਕਿਲੋ ਸੀ, ਤਾਂ ਸੌ ਸੌ ਰੁਪਏ ਕਿਲੋ ਉਹਨਾਂ ਨੇ ਵੇਚੇ। ਤਾਂ ਸਾਰਾ ਕੁਝ ਉਹਨਾਂ ਨੇ ਜਿਹੜਾ ਦੇਖੋ, ਜਿਹੜਾ ਜਿੱਦਾਂ ਵੀ ਕਰਮ ਕਰਦਾ ਉਹਨੂੰ ਭੁਗਤਣਾ ਤਾਂ ਇੱਥੇ ਹੀ ਪੈਣਾ। ਪਰ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਅੱਜ ਦਰਿਆ ਦੇ ਕੰਢੇ ਘਰਾਂ ਦੇ ਕੋਲ ਵਿਪਤਾ ਕੋਈ ਆਈ ਹੈ ਨਾ, ਤਾਂ ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਹੈ। ਇਹ ਨਾ ਸੋਚਿਓ ਵੀ ਅਸੀਂ ਫਾਈਵ ਸਟਾਰ ਏਰੀਆ ਦੇ ਵਿੱਚ ਰਹਿ ਰਹੇ ਹਾਂ ਤਾਂ ਸਾਡੇ ਤੱਕ ਪਾਣੀ ਪਹੁੰਚ ਨਹੀਂ ਸਕਦਾ ਜਾਂ ਸਾਨੂੰ ਬਿਮਾਰੀ ਲੱਗ ਨਹੀਂ ਸਕਦੀ। ਉਹੀ ਖੂਨ, ਉਹੀ ਸਰੀਰ ਸਾਡੇ ਹੈ ਜੋ ਉਹਨਾਂ ਦੇ ਹੈ। ਅੱਜ ਜੇ ਉਹਨਾਂ ਤੇ ਵਿਪਤਾ ਆਈ ਹੈ ਤਾਂ ਕੱਲ੍ਹ ਸਾਡੇ ਤੇ ਵੀ ਆ ਸਕਦੀ ਹੈ। ਇਸ ਕਰਕੇ ਓਨਾ ਕੁ ਕੰਮ ਕਰੋ ਜਿੰਨਾ ਕੁ ਤੁਹਾਡਾ ਜ਼ਮੀਰ ਅਲਾਉ ਕਰੇ। ਇਸ ਤਰ੍ਹਾਂ ਦਾ ਕੋਈ ਵੀ ਇਹ ਜਿਹੜੀ ਬਲੈਕ ਮਾਰਕੀਟਿੰਗ ਨਾ ਕਰੋ। ਕੀ ਹੋਊਗਾ ਜੀ? ਵੱਧ ਤੋਂ ਵੱਧ ਤੁਸੀਂ ਪੰਜਾਹ ਹਜ਼ਾਰ ਲੱਖ ਰੁਪਈਆ ਵੱਧ ਕਮਾ ਲਓਗੇ, ਖਾਣੀਆਂ ਦੋ ਰੋਟੀਆਂ ਹੀ ਹੈ ਜੀ, ਠੀਕ ਹੈ ਨਾ? ਕਰੋੜਾਂ ਰੁਪਈਆ ਕਮਾ ਕੇ ਵੀ ਐਂਡ ਸਿਵਿਆਂ 'ਚ ਹੀ ਜਾਣਾ ਜੀ ਸਾਰਿਆਂ ਨੇ। ਸੋ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਇਦਾਂ ਦਾ ਕੋਈ ਕੰਮ ਨਾ ਕਰੋ, ਸਮਾਂ ਕਿ ਇਸ ਟਾਈਮ ਤੁਸੀਂ ਅੱਗੇ ਆ ਕੇ ਜਿਨ੍ਹਾਂ ਨੂੰ ਤੁਸੀਂ ਪੱਲੋਂ ਪਾ ਕੇ ਲੋਕਾਂ ਦੀ ਸੇਵਾ ਕਰੋ। ਇਹ ਨਾ ਸੋਚੋ ਵੀ ਅਸੀਂ ਇਸ ਟਾਈਮ ਕੁਝ ਕਮਾਉਣਾ ਹੈ। ਇਹੀ ਮੇਰੀ ਬੇਨਤੀ ਹੈ ਜੀ ਸਾਰਿਆਂ ਨੂੰ।
ਦੇਖੋ ਜੀ, ਜਿਸ ਤਰ੍ਹਾਂ ਇੱਕ ਬਹੁਤ ਹੀ ਸੁੰਦਰ ਜਿਹੜੇ ਸ਼ਬਦਾਂ ਦੇ ਨਾਲ ਆਪਣੇ ਮੁਖਾਰਬਿੰਦ ਤੋਂ ਇਹਨਾਂ ਨੇ ਚੈਨਲ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਨੂੰ ਸੰਬੋਧਿਤ ਕੀਤਾ ਵੀ ਅੱਜ ਜਿਹੜਾ ਸਮਾਂ ਵਾ, ਕਿਤੇ ਨਾ ਕਿਤੇ ਹਰੇਕ ਵਰਗ ਜਿੱਥੇ ਫਰੰਟ ਫੁੱਟ ਤੇ ਆ, ਉੱਥੇ ਜਿਹੜੀ ਕਾਲਾ ਬਾਜ਼ਾਰੀ ਆ, ਇਹ ਵੀ ਕਿਤੇ ਨਾ ਕਿਤੇ ਰੁਕਣੀ ਚਾਹੀਦੀ ਆ। ਪਰ ਇੱਕ ਤਸਵੀਰ ਆ, ਇਹ ਵੀ ਆ ਵੀ ਪੰਜਾਬ ਦੀਆਂ ਵੱਖਰੇ ਵੱਖਰੇ ਥਾਵਾਂ ਤੋਂ ਜਿਹੜੀ ਤਸਵੀਰਾਂ ਰੋਜ਼ ਮੀਡੀਆ ਦੇ ਮਾਧਿਅਮ ਰਾਹੀਂ ਆ ਰਹੀਆਂ ਨੇ, ਬਹੁਤ ਹੀ ਭਿਆਨਕ ਤਸਵੀਰਾਂ ਵਾ। ਇੱਕ ਤਸਵੀਰ ਐਸੀ ਵੀ ਦਰਦਨਾਕ ਤਸਵੀਰ ਸਾਡੇ ਸਾਹਮਣੇ ਆਈ, ਜਿਸ ਨੂੰ ਅਸੀਂ ਵੀ ਦੇਖ ਕੇ ਇੱਕ ਸਾਡਾ ਮਨ ਆ ਜਿਹੜਾ ਪਸੀਜ ਗਿਆ ਵੀ ਇੱਕ ਦੋ ਮਹੀਨੇ ਦੀ ਜਿਹੜੀ ਅ, ਮਾਂ ਆ, ਛੱਤ ਤੇ ਖੜੀ ਆ ਤੇ ਆਪਣੇ ਬੱਚੇ ਨੂੰ ਦੁੱਧ ਦੇ ਦੁੱਧ ਤੋਂ ਵਾਂਝਾ ਉਸ ਦਾ ਬੱਚਾ ਰੋ ਰਿਹਾ, ਬਿਲਕੁਲ ਰਿਹਾ। ਪਰ ਕਿਤੇ ਨਾ ਕਿਤੇ ਜਿੱਥੇ ਗੱਲ ਕਰ ਲਿੱਤੀ ਜਾਵੇ ਤਾਂ ਖਾਲਸਾ ਏਡ ਦੀ, ਖਾਲਸਾ ਏਡ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪੂਰਾ ਮੈਦਾਨ ਵਿੱਚ ਨਿਤਰਿਆ ਵਾ। ਵੱਖਰੇ ਵੱਖਰੇ ਅ, ਅ, ਅਹੁਦੇਦਾਰਾਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਬ੍ਰਾਹਮਣ ਅ, ਭਲਾਈ ਬੋਰਡ ਵੀ ਦੇ ਤੇ ਚੇਅਰਮੈਨ ਵੀ ਹੁਣ ਹਾਲ ਹੀ ਸਰਕਾਰ ਸਰਕਾਰ ਵੱਲੋਂ ਜਿਹੜੇ ਲਗਾਏ ਗਏ ਆ, ਉਹ ਵੀ ਮੈਦਾਨ ਵਿੱਚ ਉਤਰੇ ਨੇ। ਪਰ ਗੱਲ ਇਹ ਆ ਵੀ ਉਤਰਨਾ ਸਾਡਾ ਕਰਮ ਆ। ਕਰਮ ਜਿੱਥੇ ਸਾਡਾ ਧਰਮ ਅ, ਸਾਨੂੰ ਇਹ ਸਿਖਾਉਂਦਾ ਵਾ ਵੀ ਅ, ਕਿਸੇ ਦੀ ਸੇਵਾ ਭਾਵਨਾ ਆ, ਤੁਸੀਂ ਬਲ ਅ, ਸੇਵਾ ਭਾਵਨਾ ਉਹ ਉਹ ਹੁੰਦੀ ਹੈ ਨਿ- ਨਿਸ਼ਕਾਮ ਤੇ ਨਿਸਵਾਰਥ, ਕਿਸੇ ਦੇ ਜਿਸ ਸਵਾਰਥ ਨਹੀਂ ਹੁੰਦਾ, ਉਸ ਨੂੰ ਸੇਵਾ ਭਾਵਨਾ ਕਹਿੰਦੇ ਆ। ਅੱਜ ਜਿਹੜੀ ਅ, ਪੰਜਾਬ ਦੇ ਉੱਤੇ ਨਜ਼ਰ ਲੱਗੀ ਹੋਈ ਆ, ਜਿਵੇਂ ਲੱਗੀ ਨਜ਼ਰ ਪੰਜਾਬ ਨੂੰ, ਉਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਤੇ ਉਹਦੇ ਉੱਤੋਂ ਬਾਹਰੋਂ। ਜਿਵੇਂ ਕਿ ਤੁਸੀਂ ਦੇ- ਦੇਖਿਆ, ਸਮੁੱਚਾ ਜਿਹੜਾ ਬ੍ਰਾਹਮਣ ਭਲਾਈ ਅ, ਬੋਰਡ ਨਾਲ ਸੰਬੰਧਿਤ ਜਿਹੜੇ ਚੇਅਰਮੈਨ ਸਾਹਿਬ ਹਾਲ ਹੀ ਸਰਕਾਰ ਦੇ ਵੱਲੋਂ ਜਿਹੜੇ ਲਗਾਏ ਗਏ ਪੰਜਾਬ ਸਰਕਾਰ ਵੱਲੋਂ, ਜਿੱਥੇ ਕਿ ਉਹ ਪੂਰਾ ਜਿਹੜਾ ਸਮਾਜ ਅੱਜ ਬ੍ਰਾਹਮਣ ਸਮਾਜ ਵੀ ਜਿੱਥੇ ਅ, ਸੇਵਾ ਭਾਵਨਾ ਨੂੰ ਲੈ ਕੇ ਅੱਜ ਉਤਰਿਆ ਵਾ, ਉੱਥੇ ਸਵੇਰ ਤੋਂ ਹੀ ਜਿਹੜੇ ਆ ਸੇਵਾ ਵਿੱਚ ਲੱਗੇ ਆ ਵਰਕਰ ਆ, ਜਿਵੇਂ ਸ- ਅ, ਜਿਵੇਂ ਸੇਵਾ ਵਿੱਚ ਲੱਗਿਆ, ਸਵੇਰ ਤਰਪਾਲਾਂ ਦਾ ਕੱਟਣ ਦਾ ਕੰਮ ਆ ਜਿਹੜਾ ਸਵੇਰ ਤੋਂ ਹੀ ਜਾਰੀ ਆ, ਸਵੇਰ ਤੋਂ ਹੀ ਚੱਲਦਾ ਆ ਰਿਹਾ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਸਵੇਰ ਦੀ ਸੇਵਾ ਵਿੱਚ ਲੱਗੇ ਹੋਏ ਹੋ, ਜਿੱਥੇ ਕਿ ਦੇ- ਅ, ਦੇਸ਼ ਨੂੰ ਅੱਜ ਦੇਸ਼ ਦੇ ਮੂਹਰੇ ਸੂਬੇ ਨੂੰ ਪੰਜਾਬ ਨੂੰ ਲੋੜ ਆ, ਅੱਜ ਤੁਸੀਂ ਵੀਰ ਆਪ ਖੜੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪਣੇ ਵੱਡੇ ਵੀਰ ਸ਼੍ਰੀ ਪੰਕਜ ਸ਼ਾਰਦਾ ਜੀ, ਚੇਅਰਮੈਨ ਪੰਜਾਬ ਸਰਕਾਰ ਬ੍ਰਾਹਮਣ ਭਲਾਈ ਬੋਰਡ, ਜੋ ਕਿ ਬਹੁਤ ਹੀ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਹਨ। ਉਹਨਾਂ ਨੇ ਹਮੇਸ਼ਾ ਹੀ ਗਰੀਬਾਂ ਦੀ ਔਰ ਇਨਸਾਨੀਅਤ ਉਹਨਾਂ ਦੇ ਵਿੱਚ ਐਨ ਭਰੀ ਹੋਈ ਹੈ ਪੂਰੀ, ਹਮੇਸ਼ਾ ਹੀ ਗਰੀਬਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਦੇ ਹਨ। ਮੈਂ ਇਹਨਾਂ ਨੂੰ ਵਧਾਈ ਦਿੰਦਾ, ਵਧਾਈ ਤਾਂ ਤਾਂ ਜੋ ਮਤਲਬ ਅੱਜ ਜੋ ਹਾਲਾਤ ਬਣੇ ਹਨ ਪੰਜਾਬ ਦੇ ਵਿੱਚ ਹੜ੍ਹਾਂ ਦੇ, ਤਕਰੀਬਨ ਸਾਡੇ ਬਾਰਾਂ ਤੇਰਾਂ ਸੌ ਪਿੰਡ ਲਪੇਟ ਦੇ ਵਿੱਚ ਆ ਚੁੱਕਿਆ ਹੈ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਔਰ ਇਹਨਾਂ ਦੀ ਟੀਮ, ਭਵਨ ਜੀ ਖੜੇ ਹਨ, ਰਾਜੂ ਪ੍ਰਧਾਨ ਜੀ ਖੜੇ ਹਨ, ਸਾਰੇ ਹੀ ਸਵੇਰ ਤੋਂ ਲੱਗੇ ਹੋਏ ਹਨ। ਗੁਰਮੁਖ ਜੀ ਨਾਮਧਾਰੀ ਜੀ ਮੇਰੇ ਨਾਲ ਆਏ ਹਨ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਸੇ ਤਰ੍ਹਾਂ ਹੀ ਇਹ ਅੱਗੋਂ ਵੀ ਸੇਵਾ ਕਰਦੇ ਰਹਿਣਗੇ, ਸਾਨੂੰ ਇਹਨਾਂ ਤੇ ਵਿਸ਼ਵਾਸ ਹੈ ਜੀ। ਬਹੁਤ ਵਧੀਆ ਇਨਸਾਨ ਹਨ ਪੰਕਜ ਸ਼ਾਰਦਾ ਜੀ।
ਪੰਜਾਬ ਦਾ ਹਮੇਸ਼ਾ ਇਹ ਰੋਲ ਰਿਹਾ ਵਾ, ਪੰਜਾਬ ਨੂੰ ਜਿੱਥੇ ਵੀ ਆਫਤਾਂ ਪਈ ਆ, ਵੱਖਰੇ ਵੱਖਰੇ ਦੇਸ਼ਾਂ ਤੱਕ ਬਾਹਰ ਵੀ ਇਹ ਜਿਹੜਾ ਰਾਹਤ ਦਾ ਸਮਾਨ ਆ, ਪੰਜਾਬ ਹਮੇਸ਼ਾ ਹੀ ਫਰੰਟ ਫੁੱਟ ਤੇ ਰਹਿ ਰਿਹਾ। ਅੱਜ ਪੰਜਾਬ ਨੂੰ ਲੋੜ ਆ, ਸਰਕਾਰਾਂ ਜਿੱਥੇ ਜਦੋਜਹਿਦ ਲੱਗੀਆਂ, ਸਾਨੂੰ ਫੰਡ ਰਿਲੀਜ਼ ਕੀਤਾ, ਇਹ ਨਹੀਂ ਹੁੰਦਾ। ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਇਹ ਟਾਈਮ ਲੜਨ ਦਾ ਟਾਈਮ ਆ ਜਾਂ ਹਿਸਾਬ ਮੰਗਣ ਦਾ ਟਾਈਮ ਆ ਜਾਂ ਰਾਹਤ ਦੇਣ ਦਾ ਟਾਈਮ?
ਮੈਂ ਤਾਂ ਇੱਕੋ ਬੇਨਤੀ ਕਰਾਂਗਾ ਸਾਰੀਆਂ ਪਾਰਟੀਆਂ ਨੂੰ ਵੀ ਇਹ 'ਚ ਸਿਆਸਤ ਦੇ ਵਿੱਚ ਨਾ ਪਈਏ। ਹੁਣ ਜਿਹੜਾ ਸਮਾਂ ਹੈ ਆਪਾਂ ਸਹਾਇਤਾ ਕਰਨ ਦਾ ਹੈ, ਉਹਨਾਂ ਦੇ ਨਾਲ ਖੜਨ ਦਾ ਹੈ। ਸਿਰਫ ਆਪਾਂ ਉਹਨਾਂ ਦੀ ਸੇਵਾ ਕਰੀਏ, ਕਿਉਂਕਿ ਸਾਡਾ ਪੰਜਾਬ ਮੋਢੀ ਸਾਡਾ ਸੂਬਾ ਹੈ ਪੂਰੇ ਇੰਡੀਆ ਦਾ। ਹਮੇਸ਼ਾ ਹੀ ਜਿੱਥੇ ਵੀ ਵਿਪਤਾ ਪਈ ਹੈ, ਪੰਜਾਬ ਪਹਿਲੇ ਨੰਬਰ ਤੇ ਪਹਿਲੀ ਕਤਾਰ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਦਾ ਹੈ।
ਪੰਜਾਬ ਲੋਕਾਂ ਦੇ ਦਿਲਾਂ ਵਿੱਚ ਬਾਹਰ ਦੂਰ ਦੂਰ ਵੀ ਲੈ ਕੇ ਫੋਰਨਰ ਵਿੱਚ ਵੀ ਚੱਲ ਜਾਈਏ ਜਾਂ ਵਿਦੇਸ਼ਾਂ ਵਿੱਚ ਵੀ ਪੰਜਾਬ ਦਾ ਪੂਰਾ ਬੋਲਬਾਲਾ ਵਾ। ਕਹਿੰਦੇ ਜਿੱਥੇ ਵੀ ਇਹ ਜਾਣ ਪੰਜਾਬੀ ਤੇ ਨਵਾਂ ਪੰਜਾਬ ਵਸਾਉਂਦੇ ਨੇ, ਹੱਕ ਸੱਚ ਦੀ ਕਰਨ ਕਮਾਈ ਤੇ ਨਾਮ ਗੁਰਾਂ ਦਾ ਧਿਆਉਂਦੇ ਨੇ, ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ, ਹਰਦਮ ਨੱਚਦੇ ਗਾਉਂਦੇ ਨੇ, ਜਿੱਦਾਂ ਟਹਿਕਣ ਫੁੱਲ ਗੁਲਾਬੀ ਨਾਲੇ ਰੱਖਦੇ ਟੌਰ ਨਵਾਬੀ, ਯਾਰਾ ਦਿਲ ਆਪਣਾ ਪੰਜਾਬੀ ਅਣਖ ਨਾਲ ਜਿਉਂਦੇ ਨੇ। ਅਣਖ ਜਿਹੜੀ ਆ ਕੁੱਟ ਕੁੱਟ ਕੇ ਭਰੀ ਆ, ਔਰ ਅਣਖ ਇੱਥੇ ਦੀ ਨਹੀਂ, ਸੇਵਾ ਨੂੰ ਲੈ ਕੇ ਨਹੀਂ, ਅਣਖ ਆਪਣੇ ਹੱਕ ਲੈਣ ਦੀ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਾਡਾ ਸਾਰਾ ਹੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਔਰ ਸੈਂਟਰ ਸਰਕਾਰ ਨੂੰ ਬੇਨਤੀ ਹੈ, ਪਹਿਲ ਦੇ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਜੋ ਇਸ ਟਾਈਮ ਵਿਪਤਾ ਬਣੀ ਹੈ, ਹੜ੍ਹ ਦੇ ਹਾਲਾਤ ਬਣੇ ਹੋਏ ਹਨ, ਉਹਨਾਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਸਾਰਿਆਂ ਨੂੰ ਹੀ ਪੰਜਾਬ ਦੀ ਸੇਵਾ ਕਰਨੀ ਚਾਹੀਦੀ।
ਜਿੱਦਾਂ ਗੁਰਬਾਣੀ ਦੇ ਫਲਸਫੇ 'ਚ ਲਿਖਿਆ ਹੋਇਆ, ਮਾਨਸ ਕੀ ਜਾਤ ਸਭੇ ਇੱਕੋ ਪਛਾਨਵੋ, ਉਹਦੇ ਫਲਸਫੇ ਤੇ ਅੱਜ ਤੁਸੀਂ ਕੀ ਪ੍ਰਧਾਨ ਮੰਤਰੀ ਜੀ ਨੂੰ ਕੀ ਅਪੀਲ ਕਰਨਾ ਚਾਹੋਗੇ, ਭਾਰਤੀ ਜਨਤਾ ਪਾਰਟੀ ਨੂੰ, ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਆਫਤ ਦਾ ਰੋਡ ਲੋੜ ਬਣਿਆ ਵਾ, ਵੀ ਆਉਣ ਦੀ ਇਸ ਤਰ੍ਹਾਂ ਦੇਖਣ ਦੀ ਲੋੜ ਆ, ਜਾਇਜ਼ਾ ਲੈਣ ਦੀ ਲੋੜ ਆ?
ਬਿਲਕੁਲ ਜੀ, ਅਸੀਂ ਤਾਂ ਇਹ ਬੇਨਤੀ ਕਰਾਂਗੇ ਵੀ ਪ੍ਰਧਾਨ ਮੰਤਰੀ ਸਾਹਿਬ ਆਪਣੀ ਟੀਮ ਭੇਜ ਕੇ ਜੋ ਇਸ ਵਿਪਤਾ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ ਔਰ ਕਰ ਵੀ ਰਹੇ ਹਨ। ਸੁਣਨ ਦੇ ਵਿੱਚ ਆ ਰਿਹਾ ਵੀ ਉਹਨਾਂ ਨੇ ਆਪਣੀ ਟੀਮਾਂ ਕੇਂਦਰ ਦੀਆਂ, ਕੱਲ੍ਹ ਵੀ ਸ਼ਿਵਰਾਜ ਚੌਹਾਨ ਜੀ ਖੇਤੀਬਾੜੀ ਮੰਤਰੀ ਪੰਜਾਬ ਆਏ ਸਨ ਔਰ ਵਧੀਆ ਕਰ ਰਹੇ ਹਨ ਇਸ ਟਾਈਮ, ਕਿਉਂਕਿ ਸਾਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ।
ਧੰਨਵਾਦ।
Thank you.
ਜਿਵੇਂ ਕਿ ਤੁਸੀਂ ਦੇਖਿਆ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਤੇ ਨਾ ਕਿਤੇ ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ ਆ। ਸਾਡੇ ਵਿੱਚ ਮੌਜੂਦ ਨੇ ਭਾਈ ਸਾਹਿਬ, ਜਿਵੇਂ ਕਿ ਸਵੇਰ ਤੋਂ ਹੀ ਤਰਪਾਲਾਂ ਦੀ ਜਿਹੜੀ ਕੱਟਣ ਦੀ ਲੈ ਕੇ ਮੁਹਿੰਮ ਜਾਰੀ ਆ, ਵੱਡੇ ਵੱਡੇ ਥਾਣ ਆ ਵੀ ਕੱਟੇ ਜਾ ਰਹੇ, ਸੇਵਾ ਨਿਭਾ ਰਹੇ ਨੇ ਭਾਈ ਸਾਹਿਬ ਸਾਡੇ ਸਾਡੇ ਵਿੱਚ ਮੌਜੂਦ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਨੇਕ ਉਪਰਾਲਾ ਕਿਸ ਤਰ੍ਹਾਂ ਇਹ ਫੁਰਨਾ ਉੱਠਿਆ ਵੀ ਇਹ ਲੋਕਾਂ ਦਾ ਦਿਲ ਅੱਜ ਕੱਲ੍ਹ ਜਿੱਥੇ ਵੀ ਬਲੈਕ ਮਾਰਕੀਟਿੰਗ ਵੀ ਹੋ ਰਹੀ ਆ ਤਰਪਾਲਾਂ ਦੇ ਬਦਲੇ, ਮਤਲਬ ਜਿਹੜੇ ਲੋਕੀ ਆ ਤਿੰਨ ਸੌ ਰੁਪਏ ਦੀ ਤਰਪਾਲ ਆ ਪੰਜ ਸੌ ਦੀ ਵੇਚ ਰਿਹਾ, ਉੱਥੇ ਇੱਕ ਇੰਨੀ ਅੱਛੀ ਗੁਣਵੱਤਾ ਦੀ ਜਿਹੜੀ ਤਰਪਾਲ ਦੇਣਾ, ਕਿਸ ਤਰ੍ਹਾਂ ਇਹ ਫੁਰਨਾ ਉੱਠਿਆ ਮਨ ਦੇ ਵਿੱਚ?
ਭਾਜੀ, ਇਹਦੇ ਵਿੱਚ ਕੋਈ ਵੱਡਾ ਕੰਮ ਤਾਂ ਨਹੀਂ ਕਰ ਰਹੇ, ਇਹ ਬਸ ਰਿਸਪੌਂਸਿਬਿਲਿਟੀ ਹੈ। ਮੇਰੇ ਹਿਸਾਬ ਨਾਲ ਸਾਰਿਆਂ ਦਾ ਫਰਜ਼ ਬਣਦਾ, ਜਿੰਨਾ ਜੋ ਕਰ ਸਕਦਾ ਤੇ ਉਸ ਤੋਂ ਵੱਧ ਕੇ ਹੀ ਕਰਨਾ ਚਾਹੀਦਾ। ਇਹ ਤਾਂ ਸਾਡੇ ਕੋਲ ਜੀ ਚੀਜ਼ ਪਈ ਸੀ ਤੇ ਅੱਜ ਦੀ ਲੋੜ ਦੀ ਚੀਜ਼ ਹੈ, ਆਪਾਂ ਉਹਨਾਂ ਕੁ ਜਿੰਨਾ ਕਰ ਸਕਦੇ ਕਰ ਰਹੇ ਹਾਂ ਜੀ। ਇਹ ਅੱਜ ਕਿੰਨੇ ਦੇ ਬੰਦੇ ਕਿੰਨੇ ਬੰਦੇ ਹੈਗੇ ਜਿਨ੍ਹਾਂ ਆਪਣੇ ਘਰਾਂ ਤੋਂ ਬਾਹਰ ਰਹਿਣਾ ਪੈ ਰਿਹਾ, ਉਹਨਾਂ ਦੇ ਘਰ ਦੇ ਹਾਲਾਤ ਨਹੀਂ ਹੈਗੇ ਰਹਿਣ ਵਾਲੇ ਤੇ ਉਹਨਾਂ ਨੂੰ ਕੋਈ ਤਾਂ ਛੱਤ ਚਾਹੀਦੀ ਹੈ, ਤੇ ਇਹ ਜਿਹੜੀ ਤਰਪਾਲ ਹੈ ਜੀ ਸਾਡੀ, ਉਹ ਛੱਤ ਉਹਨਾਂ ਵਾਸਤੇ ਬਣ ਸਕੇ ਤਾਂ ਬਹੁਤ ਸਾਡੇ ਲਈ ਬਹੁਤ ਬਹੁਤ ਬਲੈਸਿੰਗ ਹੈ ਜੀ, ਬਾਬਾ ਜੀ ਦੀ ਬਲੈਸਿੰਗ ਹੈ ਸਾਡੇ, ਅਗਰ ਕਿਸੇ ਦੇ ਕੰਮ ਆ ਸਕਦੇ ਜੀ।
ਜਿਵੇਂ ਦੇਖਿਆ ਗਿਆ ਨੌ ਨੌ ਫੁੱਟ ਲੋਕਾਂ ਦੇ ਘਰ ਦੇ ਉੱਤੇ ਪਾਣੀ ਆ ਚੁੱਕਿਆ ਵਾ, ਲੋਕੀ ਘਰਾਂ ਦੇ ਛੱਤ ਦੇ ਬਹਿ ਕੇ ਭੁੱਖੇ ਭਾਣੇ ਗੁਜ਼ਾਰਾ ਕਰ ਰਹੇ ਨੇ, ਇੱਕ ਬ੍ਰੈਡ ਨਾਲ ਪੂਰਾ ਪੂਰਾ ਦਿਨ ਕੱਟ ਰਹੇ ਨੇ, ਬੱਚੇ ਆ ਭੁੱਖੇ ਆ, ਦੋ ਦੋ ਮਹੀਨੇ ਦੇ ਬੱਚੇ ਆ।
ਜੀ ਭਾਜੀ।
ਅੱਜ ਭੀੜ ਪੈ ਗਈ ਹੈ ਪੂਰੀ ਤਰ੍ਹਾਂ ਪੰਜਾਬ ਦੇ ਉੱਤੇ ਤੇ ਵੱਖਰੇ ਵੱਖਰੇ ਸੂਬੇ, ਕੀ ਮੈਸੇਜ ਦੇਣਾ ਚਾਹੋਗੇ ਇਸ ਤਰ੍ਹਾਂ ਦਾ ਵੀ?
ਜੀ, ਜਿਵੇਂ ਤੁਸੀਂ ਕਿਹਾ, ਇਹ ਛੱਤਾਂ ਦੇ ਉੱਪਰ ਲੋਕ ਰਹਿ ਰਹੇ ਨੇ, ਛੱਤਾਂ ਦੇ ਉੱਪਰ ਲੋਕਾਂ ਨੂੰ ਅਹ, ਦਿਨ ਕੱਟਣੇ ਪੈ ਰਹੇ ਆ, ਪਰ ਛੱਤਾਂ ਦੇ ਉੱਪਰ ਛੱਤ ਤਾਂ ਨਹੀਂ ਹੈਗੀ ਨਾ। ਤੇ ਰਾਸ਼ਨ ਇੰਨੀ ਪਹਿਲਾਂ ਜੀ ਬਹੁਤ ਪ੍ਰੋਬਲਮ ਆਈ, ਲੋਕਾਂ ਕੋਲ ਰਾਸ਼ਨ ਨਹੀਂ ਸੀਗਾ ਤੇ ਜਿੰਨਾ ਜੋ ਕਰ ਸਕਿਆ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅੱਜ ਰਾਸ਼ਨ ਵਾਲਾ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਗਈ ਹੈ ਜੀ, ਰਾਸ਼ਨ ਪਹੁੰਚ ਰਿਹਾ ਉੱਥੇ ਤੇ ਅਮ, ਦਵਾਈਆਂ ਵੀ ਪਹੁੰਚ ਰਹੀਆਂ। ਜਿਹੜਾ ਉੱਥੇ ਪਸ਼ੂ ਹੈ ਜੀ, ਉਹਦੇ ਵਾਸਤੇ ਡਾਕਟਰਸ ਵੀ ਮੈਂ ਦੇਖਿਆ ਅਰਜਨ ਢਿੱਲੋਂ ਜੀ ਲੈ ਕੇ ਪੂਰੀ ਆਪਣੀ ਟੀਮ ਪਹੁੰਚੇ ਹੋਏ ਸੀ ਜੀ। ਤੇ ਇਹ ਮੈਨੂੰ ਅਮ, ਸ਼ਾਰਦਾ ਅੰਕਲ ਜੀ ਨੇ ਦੱਸਿਆ ਕਿ ਬੇਟਾ ਆਪਾਂ ਨੂੰ ਤਰਪਾਲ ਦੀ ਲੋੜ ਪਊਗੀ ਤੇ ਸਾਡੇ ਕੋਲ ਚੀਜ਼ ਅਵੇਲੇਬਲ ਹੈ ਤੇ ਆਪਾਂ ਜਿੰਨੀ ਕਰ ਸਕਾਂਗੇ ਕਰਾਂਗੇ ਜੀ। ਬਾਕੀ ਮੈਸੇਜ ਇਹੀ ਹੈ ਸਾਰਿਆਂ ਨੂੰ, ਅਹ, ਭਾਜੀ ਹੁਣੀ ਸਾਰੇ ਅਹ, ਕਿੰਨੀ ਮਿਹਨਤ ਲੱਗੇ ਹੋਏ ਆ ਕੱਲ੍ਹ ਦੀ, ਸਾਰਾ ਕਿਸੇ ਨੂੰ ਮੈਨੂੰ ਲੱਗਦਾ ਕਿ ਪਾਣੀ ਵੀ ਪੀ- ਪੀਣ ਲਈ ਵੀ ਬ੍ਰੇਕ ਲਿੱਤੀ ਹੋਣੀ, ਚਾਹ ਪਾਣੀ ਸਭ ਭੁੱਲ ਕੇ ਜੀ ਸਾਰੇ ਲੱਗੇ ਹੋਏ ਨੇ। ਤੇ ਉਹੀ ਹੈ ਜੀ, ਦਸ ਪੰਦਰਾਂ ਦਿਨ ਬਾਕੀ ਚੀਜ਼ਾਂ ਛੱਡ ਕੇ ਜੇ ਆਪਾਂ ਇਸ ਪਾਸੇ ਆਪਣੇ ਭਾਈ ਭੈਣਾਂ ਦੀ, ਆਪਣੇ ਵੱਡਿਆਂ ਦੀ, ਬਜ਼ੁਰਗਾਂ ਦੀ, ਲਾਈਫ ਸਟਾਕ ਦੀ, ਪਸ਼ੂਆਂ ਦੀ ਹੈਲਪ ਕਰ ਸਕਦੇ ਹਾਂ ਤਾਂ ਜ਼ਰੂਰ ਕਰੀਏ। ਇਹ ਰਿਟਰਨ ਸਾਨੂੰ ਹੀ ਆਉਣਾ ਜੀ ਵਾਪਸ। ਇਹ ਆਪਣੇ ਘਰ ਦੀ ਹੀ ਆਪਾਂ ਦੇਖਭਾਲ ਕਰ ਰਹੇ ਹਾਂ, ਆਪਣੇ ਘਰ ਦੀ ਹੀ ਸਫਾਈ ਕਰ ਰਹੇ ਹਾਂ, ਘਰ ਦੀ ਸੇਵਾ ਕਰ ਰਹੇ ਹਾਂ, ਵਾਪਸ ਸਾਡੇ ਸਾਨੂੰ ਹੀ ਇਹਦਾ ਫਾਇਦਾ ਮਿਲਣਾ, ਸਾਡੇ ਬੱਚਿਆਂ ਨੂੰ ਹੀ ਫਾਇਦਾ ਮਿਲਣਾ। ਹੋਰ ਤਾਂ ਜੀ ਕੋਈ ਨਹੀਂ, ਬਸ ਲੱਗੇ ਹੋਏ ਆ ਜਿੰਨਾ ਕਰ ਸਕਦੇ ਜੀ।
ਤੁਸੀਂ ਗੱਲ ਕੀਤੀ ਵੀ ਦਵਾਈਆਂ ਵੀ ਪਹੁੰਚ ਰਹੀਆਂ, ਜਿਸ ਤਰ੍ਹਾਂ ਹੁਣ ਪਾਣੀ ਦਾ ਜਦੋਂ ਲੈਵਲ ਡਾਊਨ ਜਾਣਾ ਦਿਨੋਂ ਦਿਨ, ਬਿਮਾਰੀਆਂ ਬਹੁਤ ਪਨਪਣੀਆਂ ਨਜ਼ਰ ਆਉਗੀਆਂ, ਤਰ੍ਹਾਂ ਤਰ੍ਹਾਂ ਦੀਆਂ, ਜਿੱਦਾਂ ਸਕਿਨ ਦੀਆਂ ਬਿਮਾਰੀਆਂ ਹੋ ਗਈਆਂ, ਹੋਰ ਤਰ੍ਹਾਂ ਦੀਆਂ ਬਿਮਾਰੀਆਂ ਇੱਦਾਂ ਮਾਰਕੀਟ ਵਿੱਚ ਆਉਗੀਆਂ ਵੀ ਜਿੱਥੇ ਡਾਕਟਰਾਂ ਦੀ ਟੀਮ ਆ ਉੱਥੇ ਇੱਕ ਦਵਾਈਆਂ ਨੂੰ ਲੈ ਕੇ ਵੀ ਤੁਸੀਂ ਕਿਹਾ ਵੀ ਇੱਕ ਬਹੁਤ ਵੱਡੀ ਜਿਹੜੀ ਸੇਵਾ ਵਾ ਵੀ ਲੋਕ ਨਿਭਾ ਰਿਹਾ ਆ ਰਾ, ਪਰ ਇੱਕ ਬਲੈਕ ਮਾਰਕੀਟਿੰਗ ਜਿਹੜੀ ਅੱਜ ਕੱਲ੍ਹ ਲੋਕੀ ਕਰਦੇ ਪਏ ਆ, ਉਹਦੇ ਉੱਤੇ ਥੋੜੀ ਟਿੱਪਣੀ ਜਾਂ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਭਾਜੀ ਮੈਨੂੰ ਸੱਚੀ ਦੱਸਾਂ ਇਹ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ, ਆਪਾਂ ਨਾ ਆਪਾਂ ਧਿਆਨ ਨਹੀਂ ਦੇਣਾ ਉਹਦੇ ਪਾਸੇ। ਤਾਂ ਜਿਹੜਾ ਕਰਦਾ ਜੀ ਮੈਨੂੰ ਨਹੀਂ ਸਮਝ ਆਉਂਦੀ ਕਿਹਦਾ ਜ਼ਮੀਰ ਇਹ ਚੀਜ਼ਾਂ ਨੂੰ ਅਲਾਉ ਕਰਦਾ। ਕਰਨਾ ਹੀ ਪਹਿਲੀ ਗੱਲ ਤਾਂ ਚਲੋ ਜੀ ਕਰਨਾ ਹੀ ਚਾਹੀਦਾ ਜੇ ਕੋਈ ਕਰ ਰਿਹਾ ਤਾਂ। ਅੱਜ ਦੀ ਡੇਟ ਤਾਂ ਭਾਈ ਛੱਡ ਦੇ, ਅੱਜ ਤਾਂ ਇਹ ਤਾਂ ਜਿਹੜੇ ਲੋੜ ਦੀ ਚੀਜ਼ ਆ ਉਹਦੇ ਕੋਲ ਪਹੁੰਚੇ, ਉਹਨੂੰ ਪਤਾ, ਜਿਹਦੀ ਲੋੜ ਦੀ ਚੀਜ਼ ਆ ਉਹਨੂੰ ਪਤਾ ਜੀ ਉਹਦੇ ਵਾਸਤੇ ਕਿੰਨੀ ਵੈਲਿਊ ਰੱਖਦੀ ਆ। ਬੈਟਰ ਹੈ ਜੀ ਬਾਬਾ ਜੀ ਦਾ ਖੌਫ ਕਰੋ ਤੇ ਸੇਵਾ ਕਰੋ।
ਅੱਜ ਜਿਵੇਂ ਕਿ ਤੁਸੀਂ ਦੇਖਿਆ ਵੀ ਸੇਵਾ ਨਿਭਾ ਰਹੇ ਨੇ, ਸਵੇਰ ਤੋਂ ਹੀ ਜਿਹੜੀ ਤਰਪਾਲਾਂ ਦਾ ਕੱਟਣ ਦੀ ਜਿਹੜੀ ਮੁਹਿੰਮ ਆ ਜਾਰੀ ਆ। ਇੱਕ ਗੱਲ ਕਰੀਏ, ਲੱਗੀ ਨਜ਼ਰ ਪੰਜਾਬ ਨੂੰ, ਉਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਤੇ ਉਹਦੇ ਉੱਤੋਂ ਵਾਰੋ। ਇਹ ਜਿਹੜੀ ਆ ਸਵੇਰ ਤੇ ਪੰਜਾਬ ਦੀ ਇੱਕ ਨਜ਼ਰ ਲੱਗ ਚੁੱਕੀ ਆ, ਕਿਤੇ ਨਾ ਕਿਤੇ ਜਿਹੜੀਆਂ ਪ੍ਰਭਾਵਿਤ ਹੋਇਆ ਇਲਾਕਾ ਵਾ। ਸਮਾਂ ਆ ਲੋਕਾਂ ਦੀ ਮਦਦ ਕਰਨ ਦਾ, ਲੋਕਾਂ ਦੇ ਨਾਲ ਖੜਨ ਦਾ। ਅੱਜ ਜਿੱਥੇ ਪੁਲਿਸ ਪ੍ਰਸ਼ਾਸਨ ਵੀ ਤੇ ਪੱਤਰਕਾਰ ਭਾਈਚਾਰਾ ਵੀ, ਨਿਗਮ ਪ੍ਰਸ਼ਾਸਨ ਤੋਂ ਲੈ ਕੇ ਇੱਕ ਰਾਜਨੀਤਿਕ ਤੰਤਰ ਵੀ ਅੱਜ ਰੋਡ ਤੇ ਉਤਰਿਆ ਵਾ।
ਮਤਲਬ ਲੱਕ ਲੱਕ ਜਿੰਨਾ ਪਾਣੀ ਆ, ਆਪ ਲੋਕ ਇੱਧਰ ਰਹਿ ਰਹੇ ਨੇ, ਆਵਾਜ਼ਾਰ ਹੋ ਚੁੱਕੇ ਨੇ। ਖਾਸ ਕਰਕੇ ਜਿਹੜੇ ਕੰਢੀ ਏਰੀਏ ਨੇ, ਦਰਿਆ ਲੱਗਦੇ ਜਿਹੜੇ ਇਲਾਕੇ ਆ, ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਪੱਚੀ ਹਜ਼ਾਰ ਦੇ ਏਕੜ ਦੇ ਜਿਹੜੀ ਜ਼ਮੀਨ ਆ, ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਆ। ਦੂਜੇ ਪਾਸੇ ਗੱਲ ਕੀਤੀ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਲੋਕ ਸਕਿਨ ਦੀ ਬਿਮਾਰੀ ਦੇ ਵੀ ਸ਼ਿਕਾਰ ਹੋ ਰਹੇ ਨੇ। ਸਕਿਨ ਦੀ ਬਿਮਾਰੀ ਦਾ ਦਵਾਈਆਂ ਵੀ ਅਹ, ਲੋਕ ਲੋਕ ਹੱਲੇ ਵੀ ਲੋਕ ਵਾਂਝੇ ਨੇ। ਪੰਜਾਬ ਨੂੰ ਕਿਤੇ ਨਾ ਕਿਤੇ ਇੱਕ ਅਪੀਲ ਕਰਦੇ ਆ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼, ਕਿਤੇ ਨਾ ਕਿਤੇ ਆਪਣੀ ਨੇਕ ਕਮਾਈ ਵਿੱਚੋਂ ਜਿੰਨੇ ਜੋਗਾ ਹੋ ਸਕਦਾ ਕੋਈ ਵੀ ਵਿਅਕਤੀ ਆਪਣੇ ਦਸਵੰਧ ਕਰ ਸਕਦਾ ਵਾ। ਜ਼ਰੂਰੀ ਨਹੀਂ ਅਸੀਂ ਮੰਦਰ, ਗੁਰਦੁਆਰੇ ਜਾਂ ਗੋਲਕਾਂ ਭਰਨੀਆਂ ਵਾ। ਗਰੀਬ ਦਾ ਮੂੰਹ ਤੇ ਗੁਰੂ।